Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਪਿਆਰਿਓ, ਆਪਾਂ ਜਿਹੜੀਆਂ ਬੇਨਤੀਆਂ ਅੱਜ ਸਾਂਝੀਆਂ ਕਰਨੀਆਂ ਨੇ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਆਰਿਓ, ਦਲਜੀਤ ਦੁਸਾਂਝ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਇਹ ਚੀਜ਼ ਚੜ੍ਹਾਈ ਆਪਣੀ ਇੱਛਾ ਦੀ ਪੂਰੀ ਹੋਣ ਦੀ ਖੁਸ਼ੀ ਦੇ ਵਿੱਚ। ਸੋ ਕੀ ਸੱਚਾਈ ਹੈ? ਸਤਿਗੁਰੂ ਜੀ ਕਿਰਪਾ ਕਰਨ। ਸੋ ਆਪਾਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਆਪਾਂ ਸਾਰੇ ਵੇਖ ਰਹੇ ਹਾਂ, ਨੋਟ ਕਰ ਰਹੇ ਹਾਂ ਕਿ ਦਲਜੀਤ ਦੁਸਾਂਝ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹਾਲਾਂਕਿ ਉਸ ਨੌਜਵਾਨ ਨੇ ਸੇਵਾ ਕੀਤੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ। ਉਸ ਨੌਜਵਾਨ ਨੇ ਜਿਹੜਾ ਹੈ ਗੁਰੂ ਸਾਹਿਬ ਦੀ ਪਾਲਕੀ ਨੂੰ ਮੋਢਾ ਦਿੱਤਾ ਹੈ, ਮੋਢਾ ਲਾਇਆ ਪਾਲਕੀ ਨੂੰ। ਸੋ ਬਹੁਤ ਬੰਦਿਆਂ ਨੇ ਜਿਹੜਾ ਵੇਖਿਆ ਹੈ, ਬਹੁਤ ਸੰਗਤ ਨੇ ਨੋਟ ਕੀਤਾ, ਉਹਦੀਆਂ ਫੋਟੋਆਂ ਤੇ ਕਾਫੀ ਲਾਈਕ ਆ ਰਹੇ ਨੇ, ਕਾਫੀ ਤਸਵੀਰਾਂ ਜਿਹੜੀਆਂ ਨੇ ਉਸ ਦੀਆਂ ਵਾਇਰਲ ਹੋਈਆਂ ਨੇ। ਚਲੋ ਸੱਚੇ ਪਾਤਸ਼ਾਹ ਕਿਰਪਾ ਰੱਖਣ, ਸਭ ਨੂੰ ਇਹ ਸੇਵਾ ਬਖਸ਼ਿਸ਼ ਕਰਨ। ਤੇ ਸਾਧ ਸੰਗਤ, ਇੱਕ ਬੇਨਤੀ ਮੈਂ ਜ਼ਰੂਰ ਕਰਨੀ ਚਾਹੁੰਦਾ ਵੀ ਕਿਤੇ ਨਾ ਕਿਤੇ ਖਾਸ ਗੱਲ ਜਿਹੜੀ ਹੈ ਉਹ ਇਹ ਫੈਲਾਈ ਜਾ ਰਹੀ ਹੈ ਕਿ ਦਲਜੀਤ ਦੁਸਾਂਝ ਨੇ ਇੱਕ ਇੱਛਾ ਕੀਤੀ ਸੀ, ਇੱਕ ਮੰਗ ਕੀਤੀ ਸੀ, ਉਹਦੀ ਮੰਗ ਜਿਹੜੀ ਹੈ ਉਹ ਪੂਰੀ ਹੋਈ ਹੈ, ਇਸ ਕਰਕੇ ਉਹਨੇ ਮੱਥਾ ਟੇਕਿਆ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਨਤਮਸਤਕ ਹੋਇਆ, ਉਹਦੀ ਇੱਛਾ ਪੂਰੀ ਹੋਈ ਹੈ। ਕਿਹੜੀ ਇੱਛਾ ਪੂਰੀ ਹੋਈ ਹੈ ਇਹਦੇ ਬਾਰੇ ਹਾਲਾਂਕਿ ਜ਼ਿਕਰ ਨਹੀਂ ਕੀਤਾ ਗਿਆ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰ ਦੇਵਾਂ ਸਾਧ ਸੰਗਤ ਕਿ ਇਹ ਸਾਰੀਆਂ ਚੀਜ਼ਾਂ ਬਿਲਕੁਲ ਜਿਹੜੀਆਂ ਨੇ ਉਹ ਇੱਕ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਦਲਜੀਤ ਦੁਸਾਂਝ ਨੇ ਜੋ ਕੀਤਾ ਉਹ ਵਧੀਆ ਕੀਤਾ ਹੈ। ਸੇਵਾ ਜਿਹੜੀ ਹੈ ਹਰ ਇੱਕ ਦੇ ਲਈ ਹੈ, ਚਾਹੇ ਕੋਈ ਵੀ ਹੋਵੇ, ਸੇਵਾ ਕੋਈ ਵੀ ਕਰ ਸਕਦਾ ਹੈ। ਸਾਧ ਸੰਗਤ, ਸੇਵਾ ਕੋਈ ਵੀ ਜਿਹੜਾ ਹੈ ਉਹ ਕਰ ਸਕਦਾ ਹੈ, ਸੇਵਾ ਦੀ ਕਿਸੇ ਨੂੰ ਮਨਾਹੀ ਨਹੀਂ। ਹਾਂ, ਇੰਨਾ ਕੁ ਆ ਜੇ ਕੋਈ ਸੈਲੀਬ੍ਰਿਟੀ ਕਰ ਲਏ, ਉਹਦੀ ਥੋੜ੍ਹੀ ਜਿਹੀ ਚਰਚਾ ਹੋ ਜਾਂਦੀ ਹੈ ਵੀ ਹਾਂਜੀ ਇਹਨੇ ਸੇਵਾ ਕੀਤੀ ਹੈ ਜੀ, ਵਾਹ ਜੀ ਵਾਹ, ਬੰਦਾ ਬੜਾ ਸ਼ਰਧਾਲੂ ਹੈ ਜੀ, ਇੱਦਾਂ ਦੀ ਕੋਈ ਚਰਚਾ ਛਿੜ ਜਾਂਦੀ ਹੈ, ਬਸ ਫਰਕ ਤੇ ਇੰਨਾ ਕੁ ਆ। ਮੈਂ ਤੇ ਇੱਕ ਬੇਨਤੀ ਕਰ ਦੇਵਾਂ ਕੋਈ ਇੱਛਾ ਜਿਹੜੀ ਹੈ ਸਤਿਗੁਰੂ ਦੇ ਦਰ ਤੋਂ ਅਧੂਰੀ ਰਹਿ ਜਾਵੇ, ਇਹ ਹੋ ਨਹੀਂ ਸਕਦਾ। ਹਰ ਇੱਕ ਇੱਛਾ ਪੂਰੀ ਹੁੰਦੀ ਹੈ। ਗੁਰਮੁਖ ਪਿਆਰਿਓ, ਐਵੇਂ ਕਿਸੇ ਗੱਲ ਨੂੰ ਵਧਾ ਚੜ੍ਹਾ ਕੇ ਪੇਸ਼ ਕਰਨਾ ਵੀ ਦਲਜੀਤ ਦੁਸਾਂਝ ਦੀ ਇਹ ਇੱਛਾ ਪੂਰੀ ਹੋਈ ਤਾਂ ਇਹਨੇ ਸੇਵਾ ਕੀਤੀ ਹੈ, ਤੇ ਮੈਂ ਬੇਨਤੀ ਕਰਾਂ ਵੀ ਜੇ ਇੱਛਾ ਪੂਰੀ ਹੋਈ ਤਾਂ ਹੀ ਸੇਵਾ ਕਰਨੀ, ਜੇ ਨਾ ਇੱਛਾ ਪੂਰੀ ਹੁੰਦੀ ਫਿਰ ਸੇਵਾ ਨਹੀਂ ਸੀ ਕਰਨੀ। ਸਾਡੇ ਲੋਕ ਗੱਲ ਕਰਨ ਲੱਗੇ ਜਿਹੜੇ ਆ ਨਾ, ਬਿਲਕੁਲ ਵੀ ਨਹੀਂ ਵੇਖਦੇ। ਸਾਧ ਸੰਗਤ, ਇੱਛਾ ਪੂਰੀ ਹੋਵੇ ਨਾ ਹੋਵੇ, ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਬਾਬਾ ਅਮਰਦਾਸ ਜੀ ਵੱਲ ਜ਼ਰੂਰ ਤੱਕਿਆ ਕਰੋ ਇੱਕ ਵਾਰੀ। ਬਾਬਾ ਅਮਰਦਾਸ ਜੀ ਨੇ ਕਦੇ ਇੱਛਾ ਨਹੀਂ ਸੀ ਠਾਣੀ ਵੀ ਮੈਂ ਗੁਰੂ ਬਣਾ ਜਾਂ ਤੀਸਰੀ ਜੋਤ ਗੁਰੂ ਨਾਨਕ ਦੀ ਮੈਨੂੰ ਕਿਹਾ ਜਾਵੇ, ਮੈਂ ਜਾਣਿਆ ਜਾਵਾਂ ਇਸ ਅਵਸਥਾ ਦੇ ਨਾਲ। ਉਹਨਾਂ ਨੇ ਬਾਰਾਂ ਸਾਲ ਗਾਗਰ ਢੋਣ ਦੀ ਸੇਵਾ ਕੀਤੀ। ਵਿਦਵਾਨਾਂ ਨੇ ਜ਼ਿਕਰ ਕੀਤਾ ਸੱਠ ਕੁ ਸਾਲ ਦੀ ਉਮਰ ਸੀ ਜਦੋਂ ਉਹ ਖਡੂਰ ਸਾਹਿਬ ਦੀ ਧਰਤੀ ਤੇ ਆਏ ਸੀ ਤੇ ਗੁਰੂ ਅੰਗਦ ਦੇਵ ਜੀ ਦੀ ਸੇਵਾ ਦੇ ਵਿੱਚ ਲੱਗੇ ਸੀ, ਤੇ ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗੁਰਿਆਈ ਦਿੱਤੀ ਸੀ। ਪਿਆਰਿਓ, ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹ ਜਿਹੜੇ ਸੀ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਬਣੇ ਸੀ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਇਸ ਲਾਇਕ ਸਮਝਿਆ ਵੀ ਹਾਂ, ਇਹੋ ਹੀ ਨੇ ਜੋ ਗੁਰੂ ਨਾਨਕ ਦੀ ਗੱਦੀ ਦੀ ਵਾਰ ਰੋਗ ਜਿਹੜੀ ਹੈ ਵਾਰ ਵਾਗਡੋਰ ਸੰਭਾਲ ਸਕਦੇ ਆ। ਪਿਆਰਿਓ, ਪਰ ਬਾਬਾ ਅਮਰਦਾਸ ਜੀ ਨੇ ਕਦੇ ਮਨ 'ਚ ਨਹੀਂ ਸੀ ਸੋਚਿਆ। ਉਹਨਾਂ ਨੇ ਨਿਸ਼ਕਾਮ ਸੇਵਾ ਕੀਤੀ। ਕਹਿਣ ਤੋਂ ਭਾਵ ਕਦੇ ਫਲ ਦੀ ਚਿੰਤਾ ਨਹੀਂ ਕੀਤੀ। ਅਸੀਂ ਤਾਂ ਜੇ ਇੱਕ ਜਪਜੀ ਸਾਹਿਬ ਦਾ ਪਾਠ ਵੀ ਕਰਨਾ ਹੋਵੇ, ਅਸੀਂ ਸੋਚਦੇ ਹਾਂ ਵੀ ਕੀ ਫਲ ਮਿਲੂਗਾ ਜੀ, ਫੇਰ ਦੱਸੋ ਫੇਰ ਪਾਠ ਕਰਾਂਗੇ, ਕੀ ਮਿਲੂਗਾ ਜੀ ਫੇਰ ਪਾਠ ਕਰਾਂਗੇ, ਕੀ ਮਿਲੂਗਾ ਜੀ ਫੇਰ ਨਿਤਨੇਮ ਕਰਾਂਗੇ। ਨਹੀਂ, ਪਰ ਬਾਬਾ ਜੀ ਨੇ ਅਜਿਹਾ ਨਹੀਂ ਕੀਤਾ ਪਿਆਰਿਓ। ਸਾਧ ਸੰਗਤ, ਮੈਂ ਬੇਨਤੀ ਕਰਾਂ, ਕਹਿੰਦੇ ਆ ਵੀ ਇੱਛਾ ਪੂਰੀ ਹੋਈ ਤਾਂ ਸੇਵਾ ਕੀਤੀ, ਜੇ ਇੱਛਾ ਪੂਰੀ ਨਾ ਹੁੰਦੀ ਫਿਰ ਸੇਵਾ ਨਹੀਂ ਸੀ ਕਰਨੀ। ਹੁਣ ਦੂਜਾ ਪੱਖ ਇਹ ਵੀ ਹੈ ਜੀ ਗੁਰਮੁਖ ਪਿਆਰਿਓ, ਸੇਵਾ ਕਰੋ, ਫਲ ਦੀ ਚਿੰਤਾ ਨਾ ਕਰੋ। ਜੇ ਤੁਹਾਡੀ ਇੱਛਾ ਪੂਰੀ ਹੋ ਜਾਂਦੀ ਹੈ ਤਾਂ ਵੀ ਸੇਵਾ ਕਰੋ, ਨਹੀਂ ਹੁੰਦੀ ਤਾਂ ਵੀ ਕਰੋ, ਕਿਉਂਕਿ ਹੋ ਸਕਦਾ ਉਹਦੇ ਵਿੱਚ ਕੋਈ ਸਾਡਾ ਭਲਾ ਛੁਪਿਆ ਹੋਵੇ ਵੀ ਜੇ ਨਹੀਂ ਸਾਡੀ ਜਿਹੜੀ ਹੈ ਮੁਰਾਦ ਪੂਰੀ ਹੋਈ, ਹੋ ਸਕਦਾ ਉਹ ਚੀਜ਼ ਸਾਡੇ ਭਲੇ ਲਈ ਨਾ ਹੋਵੇ, ਸਾਨੂੰ ਗੁਰੂ ਸਾਹਿਬ ਨੇ ਨਹੀਂ ਦਿੱਤੀ। ਸਾਧ ਸੰਗਤ, ਬਹੁਤੇ ਲੋਕ ਕੀ ਕਰਦੇ ਨੇ, ਸਤਿਗੁਰ ਕਹਿੰਦੇ ਨੇ, ਉਦ ਗੁਰਬਾਣੀ ਦੇ ਵਿੱਚ ਉਹਨਾਂ ਦੀ ਉਦਾਹਰਣ ਦਿੱਤੀ ਮੇਰੇ ਪਾਤਸ਼ਾਹ ਨੇ। ਸਤਿਗੁਰ ਕਹਿੰਦੇ ਨੇ, ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਜੇ ਤੇ ਇੱਛਾ ਪੂਰੀ ਹੋ ਗਈ ਤਾਂ ਵੀ ਟੁੱਟ ਜਾਂਦਾ ਹੈ, ਕਹਿੰਦਾ ਵੀ ਹੁਣ ਤੇ ਇੱਛਾ ਪੂਰੀ ਹੋ ਗਈ, ਹੁਣ ਆਪਾਂ ਕੀ ਲੈਣਾ ਗੁਰੂ ਤੋਂ। ਜੇ ਇੱਛਾ ਪੂਰੀ ਨਾ ਹੋਵੇ ਤਾਂ ਵੀ ਟੁੱਟ ਜਾਂਦਾ, ਕਹਿੰਦਾ ਮੈਨੂੰ ਗੁਰੂ ਨੇ ਦਿੱਤਾ ਹੀ ਕੀ ਹੈ। ਮਨੁੱਖ ਦੋਵਾਂ ਪਾਸੇ ਮਾਨ ਨਹੀਂ। ਇਸ ਕਰਕੇ ਕਹਿੰਦਾ ਵੀ ਪਹਿਲਾਂ ਹੀ ਸੋਚ ਸਮਝ ਕੇ ਚੱਲੋ ਸਾਧ ਸੰਗਤ, ਫਲ ਦੀ ਚਿੰਤਾ ਨਾ ਕਰੋ, ਤਾਂ ਸਤਿਗੁਰੂ ਨੇ ਆਪਣੇ ਆਪ ਝੋਲੀ ਦੇ ਵਿੱਚ ਪਾ ਦੇਣਾ, ਤੁਸੀਂ ਨਿਸ਼ਕਾਮ ਸੇਵਕ ਬਣ ਕੇ ਚੱਲੋ ਕਿ ਸਤਿਗੁਰੂ ਜੀ ਸੇਵਾ ਲੈਂਦੇ ਰਹੋ, ਪਾਤਸ਼ਾਹ ਜੀ ਸੇਵਾ ਲੈਂਦੇ ਰਹੋ, ਸਤਿਗੁਰੂ ਜੀ ਸੇਵਾ ਲਿਓ। ਇੱਕ ਉਦਾਹਰਣ ਮੈਂ ਜ਼ਰੂਰ ਦੇ ਦੇਵਾਂ।
ਅੱਜ ਲੋਕ ਕਹਿੰਦੇ ਨੇ ਦਲਜੀਤ ਵਰਗਾ ਕੋਈ ਯੋਧਾ ਨਹੀਂ ਜੀ, ਇਹਨੇ ਇੰਝ ਨਹੀਂ ਕੀਤਾ। ਆਹੀ ਦੋ ਮਹੀਨੇ ਪਹਿਲਾਂ ਦਲਜੀਤ ਨੂੰ ਜਿਹੜੀਆਂ ਸੀ ਲੋਕ ਲਾਹਨਤਾਂ ਪਾ ਰਹੇ ਸੀ। ਮੈਂ ਲੋਕਾਂ ਦੇ ਪੱਖ ਦੀ ਗੱਲ ਕਰ ਰਿਹਾ ਕਿ ਲੋਕ ਕੀ ਕੀ ਕਹਿਣਾ ਚਾਹੁੰਦੇ ਨੇ। ਦਲਜੀਤ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਫਿਲਮ ਬਣਾਈ ਸੀ ਪੰਜਾਬ ਉੱਨੀ ਸੌ ਚੁਰਾਸੀ, ਲੋਕਾਂ ਨੇ ਹੱਥਾਂ ਤੇ ਚੁੱਕ ਲਿਆ, ਕਹਿੰਦੇ ਜੀ ਯੋਧਾ ਆਏ ਜੀ, ਇਹਨੇ ਪੰਜਾਬ ਦਾ ਸੱਚ ਬਿਆਨ ਕੀਤਾ। ਤੇ ਹੁਣ ਜੇ ਚਮਕੀਲਾ ਫਿਲਮ ਬਣਾਤੀ ਤੇ ਲੋਕ ਕਹਿੰਦੇ ਜਿਹਦੇ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ। ਜੇ ਹੁਣ ਉਹਨੇ ਹਰਿਮੰਦਰ ਸਾਹਿਬ ਆ ਕੇ ਸੇਵਾ ਕਰ ਲਈ, ਕਹਿੰਦੇ ਜੀ ਇਹਦੇ ਵਰਗਾ ਚੰਗਾ ਹੀ ਬੰਦਾ ਕੋਈ ਨਹੀਂ। ਕਮਾਲ ਹੋ ਗਈ। ਕਿਸੇ ਪਾਸੇ ਤੇ ਮਾਨ ਹੋਈਏ ਆਪਾਂ, ਕਿਸੇ ਪਾਸੇ ਤੇ ਆਪਾਂ ਖੜੀਏ, ਕਿਸੇ ਪਾਸੇ ਤੇ ਆਪਾਂ ਗੱਲਬਾਤ ਜਿਹੜੀ ਹੈ ਪੂਰ ਲਈਏ ਵੀ ਹਾਂਜੀ ਅਸੀਂ ਇੱਕ ਪਾਸੇ ਦੇ ਹਾਂ। ਕਲਾਕਾਰਾਂ ਦਾ ਕੋਈ ਧਰਮ ਨਹੀਂ ਹੁੰਦਾ। ਦੇਖੋ, ਜਿੱਧਰ ਜੋ ਇਹਨਾਂ ਨੂੰ ਚੰਗਾ ਲੱਗਦਾ ਉਹੀ ਕਰਦੇ ਨੇ। ਜੇ ਇਹਨੂੰ ਸੇਵਾ ਚੰਗੀ ਲੱਗੀ, ਉਹਨੇ ਸੇਵਾ ਕਰ ਲਈ, ਠੀਕ ਹੈ। ਇਸ ਗੱਲ ਨੂੰ ਬਾਹਲਾ ਵਧਾ ਚੜ੍ਹਾ ਕੇ ਪੇਸ਼ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਕਿ ਹਾਂ ਜੀ ਉਹਨੇ ਸੇਵਾ ਕੀਤੀ ਜੀ ਤੇ ਕੋਈ ਗੱਲ ਨਹੀਂ, ਉਹਨੇ ਸੇਵਾ ਕਰ ਲਈ, ਠੀਕ ਹੈ, ਵਧੀਆ ਕੀਤਾ, ਇਹ ਉਹਦੀ ਭਾਵਨਾ ਸੀ। ਪਰ ਯਾਦ ਰੱਖੋ ਵੀ ਉਹਨੇ ਸੇਵਾ ਕੀਤੀ, ਅਸੀਂ ਵੀ ਸੇਵਾ ਕਰੀਏ, ਇਹ ਸਿੱਖਿਆ ਜ਼ਰੂਰ ਲਓ। ਉਹਨੇ ਸੇਵਾ ਕੀਤੀ, ਸਾਨੂੰ ਵੀ ਸੇਵਾ ਕਰਨ ਦੀ ਜ਼ਰੂਰਤ ਹੈ, ਸਾਨੂੰ ਵੀ ਸੇਵਾ ਕਰਨ ਦੀ ਲੋੜ ਹੈ, ਅਸੀਂ ਵੀ ਸੇਵਾ ਕਰਨੀ ਸਿੱਖੀਏ, ਸਾਨੂੰ ਵੀ ਲੋੜ ਹੈ ਸੇਵਾ ਕਰਨ ਦੀ। ਸਾਧ ਸੰਗਤ, ਅਸੀਂ ਇਹ ਚੀਜ਼ ਜ਼ਰੂਰ ਜਿਹੜਾ ਹੈ ਸਮਝ ਲਈਏ ਕਿ ਸੇਵਾ ਜਿਹੜੀ ਹੈ ਹਰ ਇੱਕ ਦੇ ਲਈ ਹੈ, ਕੋਈ ਸੈਲੀਬ੍ਰਿਟੀ, ਕੋਈ ਇੱਦਾਂ ਕੋਈ ਗੁਰੂ ਦੇ ਦਰ ਤੇ ਨਹੀਂ, ਸਾਰੇ ਇੱਕ ਬਰਾਬਰ ਨੇ। ਸਾਰਿਆਂ ਨੂੰ ਜਿਹੜਾ ਹੈ ਇੱਕ ਬਣ ਕੇ, ਇੱਕ ਮੰਨ ਕੇ ਚੱਲਣਾ ਚਾਹੀਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਸਭਨਾਂ ਤੇ ਕਿਰਪਾ ਇੱਕ ਬਰਾਬਰ ਕਰਦੇ ਨੇ ਤੇ ਉਹਦੀ ਨਿਗਾਹ ਦੇ ਵਿੱਚ ਸਾਰੇ ਇੱਕੋ ਹੀ ਨੇ। ਉਹਦੀ ਨਿਗਾਹ 'ਚ ਅਸੀਂ ਸਾਰੇ ਸੈਲੀਬ੍ਰਿਟੀ ਹਾਂ। ਪਾਤਸ਼ਾਹ ਸਾਡੇ ਤੋਂ ਵੱਡੇ ਸੈਲੀਬ੍ਰਿਟੀ ਨੇ। ਸੈਲੀਬ੍ਰਿਟੀ ਕੀ ਰੀਸ ਕਰਨਗੇ ਮੇਰੇ ਸਤਿਗੁਰ ਦੀ, ਜਿਹਦੇ ਦਰ ਤੇ ਆ ਕੇ ਸਾਰੇ ਝੁਕਦੇ ਨੇ। ਇਹ ਗੱਲ ਕਦੇ ਸੋਚਿਆ ਕਰੋ ਪਿਆਰਿਓ, ਸਤਿਗੁਰੂ ਜੀ ਕਿਰਪਾ ਕਰਨ। ਸੋ ਮਾੜਾ ਚੰਗਾ ਨਾ ਬੋਲਦੇ ਹੋਏ, ਠੀਕ ਹੈ ਉਹਨੇ ਸੇਵਾ ਕੀਤੀ, ਆਪਾਂ ਉਹਨੂੰ ਸ਼ਾਬਾਸ਼ ਦਈਏ। ਤੇ ਪਿਆਰਿਓ, ਗੁਰੂ ਦੇ ਦਰ ਤੇ ਹਰ ਇੱਕ ਕੋਈ ਪ੍ਰਵਾਨ ਹੈ, ਜੋ ਮਰਜ਼ੀ ਆ ਜਾਏ, ਗੁਰੂ ਸਭਨਾਂ ਲਈ ਇੱਕ ਹੈ ਤੇ ਗੁਰੂ ਦੀ ਮਰਜ਼ਾਦਾ ਵੀ ਸਭਨਾਂ ਲਈ ਇੱਕ ਹੈ। ਤੇ ਪਿਆਰਿਓ, ਆਹ ਝੂਠੀਆਂ ਗੱਲਾਂ ਤੋਂ ਥੋੜ੍ਹਾ ਸੁਚੇਤ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।